ਸੰਤ ਸਿੰਘ ਸੇਖੋਂ ਦੀ ਕਹਾਣੀ ਭੱਤਾ। ਖ਼ਬਰੇ ਤਾਂ ਰਾਤ ਦੇਰ ਤੱਕ ਨਾਮੋ ਗੁੱਡੀ ਦੇ ਸੂਟਾਂ ਦੇ ਫਿਕਰਾਂ ਵਿੱਚ ਪਈ ਰਹੀ, ਖ਼ਬਰੇ ਠੰਢੀ-ਠੰਢੀ ਪੱਛੋ ਦੀ ਹਵਾ ਦੇ ਕਾਰਨ, ਜਾਂ ਕੋਈ ਹੋਰ ਹੀ ਸਬੱਬ ਹੋ ਗਿਆ। ਦੂਜੇ ਦਿਨ ਉਹ ਤੜਕੇ ਸੂਰਜ ਚੜ੍ਹੇ ਤੱਕ ਮੰਜੀਓਂ ਨਾ ਉੱਠੀ। ਮਾਂ ਉਸ ਦੀ ਕੁਝ ਕਰਾਰੇ ਸੁਭਾਅ ਦੀ ਸੀ। ਉਸ ਨੇ ਤਾਂ ਆਵਾਜ਼ਾਂ ਮਾਰ-ਮਾਰ ਛੱਤ ਪਾੜਨੀ ਲਈ ਹੋਈ ਸੀ, "ਨੀ ਰੰਡੀਏ, ਹੋਰ ਤੇਰੇ ਹੁਣ ਬਣ ਬੱਧਨੇ ਨੇ? 12 ਵਰ੍ਹਿਆਂ ਦੀ ਹੋ ਗਈ ਏਂ। ਬੁੱਢ ਗਲੇਟੇ ਹੁਣ ਤਾਈਂ ਸੁੱਤੀ ਪਈ ਏਂ। ਮੈਂ ਵੀ ਜਗਾਉਂਦੀ ਨਹੀਂ, ਅੱਜ ਰੋਟੀ ਤੈਂ ਲਿਜਾਣੀ ਐ। ਆਪੇ ਜਦੋਂ ਜੀਅ ਕਰੂ ਲੈ ਜੀਂ, ਉੱਥੇ ਤੇਰਾ ਪਤੰਦਰ ਈ ਤੈਨੂੰ ਸੰਵਾਰੂ।" ਜੇ ਨਾਮੋ ਬਿਮਾਰ ਵੀ ਹੁੰਦੀ ਤਾਂ ਵੀ ਮਾਂ ਦੇ ਇਸ ਨਾ ਜਗਾਉਣ 'ਤੇ ਉੱਠ ਬਹਿੰਦੀ। ਸੋ ਝਟਪਟ ਵਿਛਾਉਣਾ ਤੇ ਉਤਲਾ ਖੇਸ ਲਪੇਟ ਮੋਢੇ ਰੱਖ ਨਾਮੋ ਪੌੜੀ ਉਤਰ ਆਈ। ਪਾਣੀ ਦਾ ਗਲਾਸ ਭਰ ਕੇ ਮੂੰਹ ਧੋਤਾ, ਆਲੇ ਵਿੱਚੋਂ ਰੋਟੀ, ਦਹੀਂ ਦਾ ਕੌਲ ਕੱਢ ਕੇ ਖਾਣੀ ਸ਼ੁਰੂ ਕਰ ਦਿੱਤੀ। ਉੱਧਰ ਮਾਂ ਆਪਣਾ ਨਾ ਜਗਾਉਣ ਦਾ ਪਰਨ ਪਾਲਦੀ ਰਹੀ ਤੇ ਨਾਮੋ ਦੇ ਖਸਮ ਨੂੰ ਤੇ ਭਰਾਵਾਂ ਨੂੰ ਪਿੱਟਦੀ ਰਹੀ। ਗੁਆਂਢੋਂ ਪੀਤੋ ਦੀ ਮਾਂ ਨੇ ਆਵਾਜ਼ ਮਾਰੀ, "ਨਾਮੋ ਕੁੜੇ ਧੀਏ, ਸਾਡੀ ਪੀਤੋ ਨੂੰ ਵੀ ਰੋਟੀ ਦੇਣ ਨਾਲ ਲੈ ਜਾਈਂ।" ਨਾਮੋ ਨੇ ਛੇਤੀ-ਛੇਤੀ ਹਾਜ਼ਰੀ ਖ਼ਤਮ ਕਰ ਲਈ ਤੇ ਆਲੇ ਵਿੱਚ ਮੁੜ ਝਾਤ ਮਾਰੀ। ਮਾਂ ਨੇ ਰੋਟੀਆਂ, ਦਹੀਂ ਤੇ ਗੱਠੇ ਪੋਣੇ ਵਿੱਚ ਬੰਨ੍ਹੀ ਲੱਸੀ ਦੇ ਝਕਰੇ 'ਤੇ ਰੱਖ ਛੱਡੇ ਸਨ। ਨਾਮੋ ਨੇ ਉਹ ਚੁੱਕੇ ਤੇ ਚੁੱਪਚਾਪ ਘਰੋਂ ਨਿਕਲ ਤੁਰੀ। ਰਾਹ ਵਿੱਚ ਪੀਤੋ ਨੂੰ ਵੀ ਆਵਾਜ਼ ਮਾਰ ਲਈ ਤੇ ਦੋਵੇਂ ਸਹੇਲੀਆਂ ਖੇਤਾਂ ਵਿੱਚ ਰੋਟੀਆਂ ਦੇਣ ਚੱਲ ਪਈਆਂ। ਉੱਧਰ ਹਰਨਾਮ ਸਿੰਘ ਹਲ ਖਿਲਾਰ-ਖਿਲਾਰ ਪਿੰਡ ਵੱਲ ਤੱਕ ਰਿਹਾ ਹੈ ਤੇ ਇਹ ਵੀ ਡਰ ਹੈ ਕਿ ਨਾਲ ਦੇ ਹਾਲੀ ਬਾਪੂ ਨੂੰ ਪਤਾ ਨਾ ਲੱਗ ਜਾਵੇ ਕਿ ਪਿਛਲਾ ਹਲ ਖੜ੍ਹ ਗਿਆ ਹੈ। ਹਰਨਾਮ ਸਿੰਘ ਦੀ ਨਜ਼ਰ ਥੱਕ ਚੁੱਕੀ ਹੈ ਕਿ ਚਟਪਟ ਕਮਾਦ ਦੇ ਓਹਲਿਓਂ ਇੱਕ ਲੰਮੀ ਲਚਕੋਰੇ ਖਾਂਦੀ ਵਹੁਟੀ, ਤੇੜ ਘਿਓ ਕਪੂਰੀ ਘੱਗਰਾ ਤੇ ਸਿਰ ਗੁਲਾਬੀ ਦੁਪੱਟਾ ਭੱਤਾ ਚੁੱਕੀ ਆਉਂਦੀ ਦਿਸਦੀ ਹੈ। "ਔ ਮੇਰੀ ਰੋਟੀ ਆਉਂਦੀ ਐ," ਦਿਲ ਗਦਗਦ ਹੋ ਕੇ ਕਹਿੰਦਾ ਹੈ। ਇਹ ਸਿਰਫ਼ ਭੱਤਾ ਹੀ ਨਹੀਂ, ਸਗੋਂ ਤੜਕੇ ਹਲੀ ਉੱਠਣ ਕਰਕੇ ਵਸੂਲ ਨਾ ਹੋਈ ਪਿਆਰ ਦੀ ਆਖ਼ਰੀ ਕਿਸ਼ਤ ਵਿਆਜ ਨਾਲ ਲੱਦੀ ਆ ਰਹੀ ਹੈ। ਅੱਖੀਆਂ ਤੋਂ ਲਹਿਟ ਸ਼ੁਰੂ ਹੋ ਕੇ ਵੱਖੀਆਂ, ਕੂਲਿਆਂ ਵਿੱਚ ਦੀ ਲੰਘਦੀ ਪੱਟਾਂ ਵਿੱਚ ਉਤਰਦੀ ਹੈ ਤੇ ਮੁੜ ਉਤਾਂਹ ਨੂੰ ਚੜ੍ਹ ਜਾਂਦੀ ਹੈ। ਦਿਲ ਵਿੱਚ ਚਟਕ ਜਿਹੀ ਹੁੰਦੀ ਹੈ। ਹਾਲੀ ਉੱਧਰੋਂ ਮੂੰਹ ਪਰਤ ਕੇ ਬਲਦ ਨੂੰ ਪੁਰਾਣੀ ਮਾਰਦਾ ਹੈ ਤੇ ਲਲਕਾਰਦਾ ਹੈ। ਸਿਆੜ ਬੜੀ ਛੇਤੀ ਆ ਜਾਂਦਾ ਹੈ। ਉਸੇ ਜਗ੍ਹਾ 'ਤੇ ਆ ਕੇ ਉਹੀ ਅਵਸਥਾ ਹੋ ਜਾਂਦੀ ਹੈ। ਦੂਜਾ ਸਿਆੜ ਲਿਆ ਕੇ ਜਦੋਂ ਪਰਤ ਕੇ ਉਸੇ ਜਗ੍ਹਾ 'ਤੇ ਆਉਂਦਾ ਹੈ ਤਾਂ ਗੁਲਾਬੀ ਦੁਪੱਟੇ ਦੇ ਘਿਓ ਕਪੂਰੀ ਘੱਗਰੇ ਵਾਲੀ ਲਚਕੋਰੇ ਖਾਂਦੀ ਮੁਟਿਆਰ ਦੇ ਚਿਹਰੇ ਦੀ ਰਿਸ਼ਮ ਅੱਖੀਆਂ ਨਾਲ ਟਕਰਾਉਂਦੀ ਹੈ। ਅੱਖੀਆਂ ਬਿਜਲੀ ਨਾਲੋਂ ਤੇਜ਼ ਉੱਥੇ ਅੱਪੜਦੀਆਂ ਹਨ ਤੇ ਮੁਟਿਆਰ ਝੱਟ ਕਰਕੇ ਘੁੰਡ ਸਿੱਟ ਲੈਂਦੀ ਹੈ। "ਓਏ, ਇਹ ਤਾਂ ਬੰਤੇ ਦੀ ਬਹੂ ਐ।" ਦਿਲ ਧਰਤੀ ਵਿੱਚ ਨਿਗਰਨ ਲੱਗ ਜਾਂਦਾ ਹੈ। ਫੇਰ ਉਹੀ ਪੁਰਾਣੀ ਰਫ਼ਤਾਰ, ਖੁੱਚਾਂ ਦੀ ਲਚਕ, ਕਫੂਰ। ਪੰਜ-ਛੇ ਸਿਆੜ ਲਿਆ ਕੇ ਵਿਚਾਰਾ ਤਾਂਘਵਾਨ ਅੱਖੀਆਂ ਨੂੰ ਉਸ ਕਮਾਦ ਦੀ ਨੁੱਕਰ ਵੱਲ ਜਾਣ ਦੀ ਆਗਿਆ ਦੇ ਦਿੰਦਾ ਹੈ। ਬਲਦ ਹੌਲੀ ਹੋ ਜਾਂਦੇ ਹਨ।
ਦੋ ਕੁ ਪਲ ਦੇਖਣ ਬਾਅਦ ਨਿਰਾਸ਼ ਹੋ ਕੇ ਫੇਰ ਅੱਖੀਆਂ ਤੇ ਦਿਲ ਨੂੰ ਮੋੜ ਲੈਂਦਾ ਹੈ ਤੇ ਖਿੱਝ ਕੇ ਬਲਦ ਨੂੰ ਪੁਰਾਣੀ ਮਾਰਦਾ ਹੈ। ਲਲਕਾਰੇ ਦੀ ਥਾਂ ਇੱਕ ਨਿੰਮੋ-ਝੀਣੀ ਟਿਚਕਾਰੀ ਹੀ ਨਿਕਲਦੀ ਹੈ। ਦਿਲ ਕਰਾਰਾ ਕਰਕੇ ਦੋ-ਤਿੰਨ ਸਿਆੜ ਹੋਰ ਲਿਆਂਦੇ ਤਾਂ ਫੇਰ ਬਦੋ-ਬਦੀ ਦਿਲ ਅੱਖੀਆਂ ਨੂੰ ਲੈ ਕੇ ਕਮਾਦ ਦੀ ਉਸੇ ਨੁੱਕਰੇ। ਐਤਕੀਂ ਜ਼ਰੂਰ ਆਸ ਪੂਰੀ ਹੋਊ। ਪਲ ਕੁ ਬਾਅਦ ਜਦ ਅੱਖੀਆਂ ਕਿਧਰੇ ਹੋਰ ਪਾਸੇ ਅਗਾਂਹ-ਪਿਛਾਂਹ ਝਾਤ ਮਾਰਨ ਨੂੰ ਤਿਆਰ ਹੋ ਰਹੀਆਂ ਹਨ ਤਾਂ ਕਮਾਦ ਦੀ ਨੁੱਕਰੋਂ ਝੱਟ ਕਰਕੇ ਇੱਕ ਲੰਮੀ ਲਚਕਦਾਰ ਪੁਤਲੀ ਨੇ ਮੋੜ ਲਿਆ ਹੈ। ਪਰ ਇਹਦਾ ਘੱਗਰਾ ਘਿਓ-ਕਪੂਰੀ ਨਹੀਂ, ਕੋਈ ਹੋਰ ਹੀ ਰੰਗ ਹੈ। ਉਹ ਵਹੁਟੀ ਦੇ ਰੋਜ਼ ਦੇ ਘੱਗਰੇ ਦਾ ਰੰਗ ਤੇ ਗੁਲਾਬੀ ਰੰਗ ਦੋ ਹੀ ਜਾਣਦਾ ਹੈ। ਸ਼ਾਇਦ ਘੱਗਰਾ ਬਦਲ ਗਿਆ ਹੋਵੇ, ਪਰ ਆਸ ਦਾ ਧਾਗਾ ਟੁੱਟ ਜਾਂਦਾ ਹੈ ਜਦੋਂ ਦੋ ਗੁੱਡੀਆਂ ਜਿਹੀਆਂ ਨਾਲ ਹੀ ਪਿੱਛੇ ਆਉਂਦੀਆਂ ਦਿਸਦੀਆਂ ਹਨ। ਇਹ ਤਾਂ ਨਾਮੋ ਐ। ਇੱਕ ਦਾੜ੍ਹ ਨੇ ਤਾਂ ਰੋਟੀ ਖਾਣ ਦੀ ਸਲਾਹ ਹੀ ਹਟਾ ਦਿੱਤੀ। ਮਾਂ ਨੇ ਕੰਮ ਦੇ ਲਾਲਚ ਕਰਕੇ ਤੋਰੀ ਨਹੀਂ, ਨਾਮੋ ਹੀ ਭੇਜਤੀ। ਕੀ ਹੋ ਸਕਦਾ ਸੀ? ਬਲਦ ਨੂੰ ਇੱਕ ਪੁਰਾਣੀ ਹੋਰ ਮਾਰ ਦਿੱਤੀ ਜਿਹੜੀ ਉਹਦੇ ਪੁੜੇ 'ਤੇ ਲੱਗੀ। ਉਹ ਕੁਝ ਟੱਪ ਗਿਆ ਤੇ ਸਿਆੜ ਵਿੰਗਾ ਹੋ ਗਿਆ। ਪਿਆ ਪਾੜਾ ਰਹਿ ਜਾਵੇ, ਕਹਿ ਕੇ ਸਿਆੜ ਮਗਰ ਟੁਰ ਪਿਆ। 8-10 ਸਿਆੜ ਆ ਚੁੱਕੇ। ਦਿਲ ਦੀ ਕਾਮਨਾ ਪੂਰੀ ਨਹੀਂ ਹੋਈ ਤਾਂ ਢਿੱਡ ਕਿਉਂ ਚੱਟੀ ਭਰੇ? ਮੁੜ ਵਿਚਾਰੇ ਨੇ ਰਾਹ ਵੱਲ ਦੇਖਿਆ। ਘੱਗਰੇ ਵਾਲੀ ਤਾਂ ਨਾਲ ਦੇ ਖੇਤ ਨੂੰ ਮੁੜ ਗਈ। ਨਾਮੋ ਤੇ ਪੀਤੋ ਆ ਪੁੱਜੀਆਂ। "ਬਾਈ, ਰੋਟੀ ਖਾ ਲੈ," ਨਾਮੋ ਨੇ ਮਿੱਠੀ ਜਿਹੀ ਆਵਾਜ਼ 'ਚ ਪੁਕਾਰਿਆ। "ਖਾ ਲੈਂਦੇ ਆਂ, ਆ ਸਿਆੜ ਲੈ ਆਈਏ," ਹਰਨਾਮ ਸਿੰਘ ਨੇ ਭਰੀਆਂ ਰਗਾਂ ਨਾਲ ਜਵਾਬ ਦਿੱਤਾ। ਸਿਆੜ ਆ ਗਿਆ ਤੇ ਪਿਓ-ਪੁੱਤ ਹਲ ਛੱਡ ਕੇ ਰੋਟੀ ਖਾਣ ਬਹਿ ਗਏ। ਹਰਨਾਮ ਸਿੰਘ ਨੂੰ ਤਾਂ ਹੱਥ ਧੋਣ ਦਾ ਵੀ ਖ਼ਿਆਲ ਨਹੀਂ ਆਇਆ। ਪਿਓ ਵੀ ਜਾਣਦਾ ਹੈ ਕਿ ਬਹੂ ਨਾ ਆਉਣ ਨਾਲ ਮੁੰਡਾ ਕੁਝ ਢਿੱਲਾ ਹੋ ਗਿਆ ਹੈ। "ਨਾਮੋ ਪੁੱਤ, ਰੋਟੀ ਆਪਦੀ ਭਾਬੀ ਨੂੰ ਦੇ ਕੇ ਘੱਲਿਆ ਕਰ। ਤੂੰ ਲੱਸੀ ਥੋੜ੍ਹੀ ਲਿਆਨੀ ਏਂ। ਬੜਾ ਝੱਕਰਾ ਚੱਕ ਨਹੀਂ ਹੁੰਦਾ। ਇਹ ਲੱਸੀ ਤਾਂ ਅਸੀਂ ਹੁਣੇ ਪੀ ਜਾਂਗੇ।" "ਨਹੀਂ ਬਾਪੂ, ਭਾਬੀ ਅੱਜ ਦਾਣਾ ਦਲਦੀ ਸੀ। ਦਾਣਾ ਮੁੱਕਿਆ ਹੋਇਆ ਸੀ, ਇਸ ਕਰਕੇ ਨਹੀਂ ਆਈ।" "ਦਾਣਾ? ਦਾਣਾ ਅਸੀਂ ਖਰਾਸ ਦਲ ਦਿੰਦੇ। ਕਹੀਂ ਆਪਦੀ ਮਾਂ ਨੂੰ, ਛੋਲੇ ਸੁੱਕਣੇ ਪਾ ਛੱਡੇ, ਅਸੀਂ ਅੱਜ ਦਾਣਾ ਦਲ ਦਿਆਂਗੇ। ਹਰਨਾਮ ਸਿਆਂ, ਹਲ ਅੱਜ ਭਵਾਂ ਸਾਝਰੇ ਹੀ ਛੱਡ ਦਈਏ, ਬਈ ਦਾਣਾ ਜਾ ਕੇ ਦਲਣਾ ਹੈ।" ਹਰਨਾਮ ਸਿੰਘ ਨੂੰ ਅੱਜ ਬਾਪੂ ਸਭਨਾਂ ਨਾਲੋਂ ਚੰਗਾ ਲੱਗਾ, ਜਾਂ ਉਸ ਦਿਨ ਚੰਗਾ ਲੱਗਾ ਸੀ ਜਿਸ ਦਿਨ ਉਸ ਦਾ ਵਿਆਹ ਸੀ ਤੇ ਬਾਪੂ ਨੇ ਕੱਪੜਿਆਂ ਨੂੰ 30 ਰੁਪਏ ਦਿੱਤੇ ਸਨ। ਪਰ ਉਹ ਚੰਗਾ ਕਹਿ ਕੇ ਚੁੱਪ ਹੋ ਗਿਆ। ਦਿਲ ਵਿੱਚ ਕੁਝ ਵੜ ਗਿਆ ਜਿਹੜਾ ਮਾਂ ਦੇ ਖ਼ਿਲਾਫ਼ ਪੁਰਾਣੀਆਂ ਸਭ ਗੱਲਾਂ ਦੀ ਗਠੜੀ ਝਟਪਟ ਖੋਲ੍ਹਣ ਲੱਗ ਪਿਆ। "ਤੁਸੀਂ ਬਾਪੂ ਹੁਣ ਰੋਟੀ ਖਾ ਲਓ, ਅਸੀਂ ਗਾਹਾਂ ਪੀਤੋ ਕੀ ਰੋਟੀ ਦੇ ਆਈਏ," ਨਾਮੋ ਦੋ ਕੁ ਮਿੰਟ ਬਾਅਦ ਬੋਲੀ। ਪੀਤੋ ਕਾ ਮੁਰੱਬਾ ਅਗਲਾ ਸੀ।
ਪੀਤੋ ਨੂੰ ਪਤਾ ਨਹੀਂ ਸੀ ਕਿ ਕਿਉਂ ਉਹਦੀ ਭਰਜਾਈ ਰੋਟੀ ਦੇਣ ਖੇਤ ਨਹੀਂ ਸੀ ਜਾਇਆ ਕਰਦੀ। ਉਸਦਾ ਭਰਾ ਕਾਲਜ ਪੜ੍ਹਦਾ ਸੀ ਤੇ ਪਿਓ ਹੀ ਕਾਮਿਆਂ ਨਾਲ ਹਲ ਵਾਹੁੰਦਾ ਸੀ। ਉਹਨਾਂ ਦੀ ਰੋਟੀ ਜਾਂ ਪੀਤੋ ਦੀ ਮਾਂ ਲੈ ਜਾਂਦੀ ਸੀ ਜਾਂ ਜਿਸ ਦਿਨ ਪਿਓ ਹਲ ਨਾ ਜਾਵੇ ਉਹ ਲੈ ਜਾਂਦਾ ਸੀ ਤੇ ਕਦੇ-ਕਦਾਈਂ ਪੀਤੋ ਦੀ ਰੌਲ ਵੀ ਆ ਜਾਂਦੀ ਸੀ। ਨਾਮੋ ਦੇ ਬਾਪੂ ਨੂੰ ਵੀ ਪਤਾ ਸੀ ਕਿ ਜੇ ਮੁੰਡਾ ਹਾਲੀ ਨਾ ਹੋਵੇ ਤਾਂ ਵਹੁਟੀ ਰੋਟੀ ਲੈ ਕੇ ਨਹੀਂ ਜਾਂਦੀ, ਪਰ ਉਹਨੇ ਇਹ ਸਵਾਲ ਸਿਰਫ਼ ਪੀਤੋ ਨਾਲ ਗੱਲਾਂ ਕਰਨ ਦੀ ਖਾਤਰ ਹੀ ਕੀਤਾ ਸੀ। "ਪਤਾ ਨਹੀਂ ਚਾਚਾ," ਪੀਤੋ ਨੇ ਅੱਗੇ ਨਾਲੋਂ ਵੀ ਮਿੱਠੀ ਹੋ ਕੇ ਜਵਾਬ ਦਿੱਤਾ। ਦੋਵੇਂ ਪਿਓ-ਪੁੱਤ ਮੁਸਕਰਾਏ, ਪਰ ਨਾਮੋ ਤੇ ਪੀਤੋ ਦੋਹਾਂ ਨੂੰ ਅੰਦਰਲੇ ਭਾਵ ਦਾ ਪਤਾ ਨਾ ਲੱਗਾ। "ਤੇਰੀ ਭਾਬੀ, ਪੀਤੋ, ਪੜ੍ਹੇ-ਲਿਖੇ ਹੋਏ ਦੀ ਬਹੂ ਐ, ਉਹ ਨਹੀਂ ਰੋਟੀ ਲੈ ਕੇ ਜਾਂਦੀ," ਨਾਮੋ ਦੇ ਬਾਪੂ ਨੇ ਗੱਲ ਚਬਾ ਕੇ ਕਿਹਾ। "ਨਹੀਂ, ਬੇਬੇ ਨੇ ਕਦੇ ਉਹਨੂੰ ਕਿਹਾ ਈ ਨਹੀਂ," ਪੀਤੋ ਨੇ ਆਪਣੀ ਭਰਜਾਈ ਦੇ ਪੱਖ ਵਿੱਚ ਕਿਹਾ, ਪਰ ਫੇਰ ਚਾਚੇ ਦੀ ਅਕਲ ਅੱਗੇ ਆਪਣੀ ਅਕਲ ਨੂੰ ਨਿਵਾ ਕੇ ਕਹਿ ਦਿੱਤਾ, "ਪਤਾ ਨਹੀਂ, ਐਵੇਂ ਈ ਹੋਊ।" ਪਿਓ-ਪੁੱਤ ਦੋਵੇਂ ਹੱਸ ਪਏ ਤੇ ਨਾਮੋ ਤੇ ਪੀਤੋ ਵੀ ਕੁਝ ਮੁਸਕਰਾਈਆਂ। ਇਸ 'ਤੇ ਹਰਨਾਮ ਸਿੰਘ ਹੋਰੀਂ ਤਾਂ ਰੋਟੀ ਖਾਂਦੇ ਰਹੇ ਤੇ ਨਾਮੋ ਤੇ ਪੀਤੋ, ਪੀਤੋ ਕੇ ਮੁਰੱਬੇ ਨੂੰ ਤੁਰ ਪਈਆਂ। ਇੱਕ ਕਿੱਲੇ ਕੁ ਦੀ ਵਿੱਥ 'ਤੇ ਜਾ ਕੇ ਪੀਤੋ ਨੇ ਨਾਮੋ ਨੂੰ ਪੁੱਛਿਆ, "ਕੁੜੇ, ਕਾਹਤੋਂ ਤੇਰੀ ਭਾਬੀ ਰੋਟੀ ਦੇਣ ਨਹੀਂ ਆਉਂਦੀ?" ਨਾਮੋ ਨੂੰ ਵੀ ਪਤਾ ਨਹੀਂ ਸੀ, ਪਰ ਉਹਨੇ ਇੱਕ ਤਰਕੀਬ ਸੋਚੀ। "ਭਲਕੇ ਪੀਤੋ, ਤੂੰ ਆਵਦੀ ਭਾਬੀ ਨੂੰ ਲੈ ਕੇ ਰੋਟੀ ਦੇਣ ਆਈਂ, ਮੈਂ ਵੀ ਆਵਦੀ ਭਾਬੀ ਨਾਲ ਆਊਂਗੀ। ਜੇ ਤੇਰੀ ਭਾਬੀ ਨਾ ਤੁਰੀ ਤਾਂ ਪੁੱਛੀਂ ਕਾਹਤੋਂ ਨਹੀਂ ਤੁਰਦੀ।" "ਚੰਗਾ।" ਪੀਤੋ ਨੂੰ ਵੀ ਗੱਲ ਕੁਝ ਜਚ ਗਈ, ਪਰ ਫੇਰ ਬੋਲੀ, "ਤੇਰੀ ਮਾਂ ਨੇ ਥੋਨੂੰ ਦੋਹਾਂ ਨੂੰ ਨਹੀਂ ਤੋਰਨਾ, ਕਹੂ ਇੱਕ ਜਣੀ ਜਾਓ।" ਨਾਮੋ ਨੂੰ ਵੀ ਐਵੇਂ ਹੀ ਜਾਪੀ ਤੇ ਹੋਰ ਗੱਲ ਅੱਗੇ ਨਾ ਕੀਤੀ। ਪੀਤੋ ਕੇ ਖੇਤਾਂ ਵਿੱਚ ਪੀਤੋ ਦਾ ਬਾਪੂ ਤੇ ਦੋ ਕਾਮੇ ਹਲ ਵਾਹ ਰਹੇ ਸਨ। ਪੀਤੋ ਨੂੰ ਦੇਖ ਕੇ ਸਾਰੇ ਖੁਸ਼ ਹੋ ਗਏ। "ਪੀਤੋ ਅੱਜ ਰੋਟੀ ਲੈ ਕੇ ਆਈ ਐ," ਇੱਕ ਬੋਲਿਆ। "ਕੁੜੇ, ਥੱਕ ਤਾਂ ਨਹੀਂ ਗਈ?" ਦੂਜੇ ਨੇ ਕੋਲੇ ਕਿਹਾ। ਨਾਮੋ ਨੂੰ ਭਾਸਿਆ ਕਿ ਪੀਤੋ ਨੂੰ ਸਭ ਪੁਚਕਾਰਦੇ ਤੇ ਪਿਆਰਦੇ ਹਨ, ਪਰ ਉਹਦੀ ਕੋਈ ਪਰਵਾਹ ਨਹੀਂ ਕਰਦਾ। ਉਹਦਾ ਦਿਲ ਕੁਝ ਉਦਾਸ ਜਿਹਾ ਹੋ ਗਿਆ। ਪੀਤੋ ਨੇ ਕਾਮਿਆਂ ਦੀ ਖੁਸ਼ਾਮਦ ਤੇ ਨਾਮੋ ਦੀ ਉਦਾਸੀ ਕੁਝ ਨਾ ਗੋਲਿਆ। ਉਹ ਝੱਟ ਰੋਟੀਆਂ ਫੜਾ ਮੁੜ ਪਈਆਂ। "ਭਾਂਡੇ ਆਪੇ ਬਾਪੂ ਲੈ ਆਊ।" ਰਾਹ ਵਿੱਚ ਨਾਮੋ ਕੇ ਮੁਰੱਬਿਓਂ ਗੜਵਾ ਨਾਮੋ ਨੇ ਫੜ ਲਿਆ ਤੇ ਦੋਵੇਂ ਘਰਾਂ ਵੱਲ ਮੁੜ ਪਈਆਂ। "ਕੁੜੇ, ਭਲਕੇ ਵੀ ਰੋਟੀ ਦੇਣ ਤੂੰ ਹੀ ਆਵੇਂਗੀ?" ਨਾਮੋ ਨੇ ਪੀਤੋ ਕੋਲੋਂ ਪੁੱਛਿਆ। "ਨੀ ਭੈਣੇ, ਮੈਂ ਤਾਂ ਅੱਜ ਥੱਕ ਗਈ," ਪੀਤੋ ਥਕੇਵੇਂ ਦਾ ਸਾਹ ਭਰ ਕੇ ਬੋਲੀ। "ਬਹਿ ਕੇ ਆਰਾਮ ਲੈ ਲਈਏ? ਉਸ ਟਾਹਲੀ ਦੀ ਛਾਵੇਂ ਬੈਠਾਂਗੇ।" ਨਾਮੋ ਨੇ ਇੱਕ ਟਾਹਲੀ ਵੱਲ, ਜੋ 2 ਕੁ ਕਿੱਲੇ ਦੀ ਵਿੱਥ 'ਤੇ ਸੀ, ਉਂਗਲ ਕਰਕੇ ਕਿਹਾ। ਜਦ ਉਸ ਟਾਹਲੀ ਹੇਠ ਅੱਪੜੀਆਂ ਤਾਂ ਪੀਤੋ ਝੱਟ ਨਾਲ ਬੈਠ ਗਈ, ਨਾਮੋ ਵੀ ਬੈਠ ਗਈ। "ਪੀਤੋ, ਤੂੰ ਤਾਂ ਬੜੀ ਛੇਤੀ ਥੱਕ ਗਈ," ਨਾਮੋ ਨੇ ਕਿਹਾ। "ਐਡੀ ਛੇਤੀ ਥੱਕ ਜਾਈਦਾ ਏ? ਮੈਂ ਤਾਂ ਕੋਹ ਤੁਰ ਕੇ ਨਾ ਥੱਕਾਂ।" ਹੁਣ ਤੱਕ ਉਹ ਕੋਹ ਦੀ ਵਿੱਥੋਂ ਵੱਧ ਤੁਰ ਚੁੱਕੀਆਂ ਸਨ, ਪਰ ਨਾਮੋ ਦੇ ਕੋਹ ਦਾ ਅਰਥ ਕੋਈ ਥਕਾ ਦੇਣ ਵਾਲੀ ਪੰਡ ਸੀ।
"ਭੈਣੇ, ਮੈਂ ਤਾਂ ਥੱਕ ਗਈ, ਮੇਰਾ ਤਾਂ ਜਾਣੀ ਸਿਰ ਘੁੰਮਦਾ ਏ," ਪੀਤੋ ਨੇ ਸਿਰ ਨੂੰ ਫੜ ਕੇ ਕਿਹਾ। "ਹੁਣ ਪੀਤੋ ਭਾਬੀ ਨੇ ਇੱਕ ਬਾਗ ਲਾ ਲੈਣਾ ਏ। ਮਾਂ ਕਹਿੰਦੀ ਏ ਤੂੰ ਉਹਦੇ ਵਾਲਾ ਚਰਖਾ ਲੈ ਕੇ ਕੱਤਿਆ ਕਰੀਂ। ਕਦੇ ਥੋਡੇ ਘਰ ਸ਼ੋਪ ਪਾ ਲਿਆ ਕਰਾਂਗੇ, ਕਦੇ ਸਾਡੇ।" ਨਾਮੋ ਨੇ ਸਮਝੋਂ ਪੀਤੋ ਨੂੰ ਦਰਖ਼ਾਸਤ ਕੀਤੀ। "ਥੋਡੇ ਘਰ? ਭੈਣੇ, ਤੇਰੀ ਮਾਂ ਤੋਂ ਡਰ ਲੱਗਦਾ ਏ, ਸਾਡੇ ਘਰ ਈ ਆ ਜਾਇਆ ਕਰੀਂ।" ਪੀਤੋ ਨੇ ਕੁਝ ਮੜ੍ਹਕ ਨਾਲ ਜਵਾਬ ਦਿੱਤਾ। "ਚੰਗਾ ਫਿਰ, ਕਦੇ-ਕਦੇ ਸਾਡੇ ਘਰ ਵੀ ਪਾ ਲਿਆ ਕਰਾਂਗੇ। ਕਦੇ-ਕਦੇ ਨੂੰ ਨਹੀਂ ਮੇਰੀ ਮਾਂ ਕੁਝ ਕਹਿੰਦੀ," ਨਾਮੋ ਨੇ ਹਾਰ ਮੰਨ ਕੇ ਕਿਹਾ। "ਨਾਮੋ, ਤੇਰੀ ਭਾਬੀ ਕੈਹੀ ਏ?" ਪੀਤੋ ਨੇ ਆਪਣੀ ਵਡਿਆਈ ਜਤਾਉਣ ਲਈ ਪੁੱਛਿਆ। "ਤੇਰੇ ਨਾਲ ਚੰਗਾ ਵਰਤਦੀ ਏ?" "ਚੰਗਾ ਈ ਏ," ਨਾਮੋ ਨੇ ਜਵਾਬ ਦਿੱਤਾ। ਨਾਮੋ ਭਰਜਾਈ ਵੱਲੋਂ ਹਾਲੇ ਨਿਰਾਸ਼ ਨਹੀਂ ਸੀ ਹੋਈ। "ਹਾਲੇ ਤਾਂ ਚੰਗੀ ਏ, ਅੱਗੇ ਦਾ ਪਤਾ ਨਹੀਂ।" "ਮੇਰੀ ਭਾਬੀ ਤਾਂ ਭਾਈ ਬੜੀ ਚੰਗੀ ਐ," ਪੀਤੋ ਫਿਰ ਵਡਿਆਈਆਂ ਵਿੱਚ ਆ ਕੇ ਬੋਲੀ। "ਇੱਕ ਬਾਗ ਗੁਲਖੈਰਿਆਂ ਦਾ ਤਾਂ ਬੰਨੇ ਵੀ ਲਾ ਲਿਆ ਤੇ ਕਹਿੰਦੀ ਏ ਬੀਬੀ ਪੇਕਿਆਂ ਤੋਂ ਮੈਂ ਸਰਪੱਲੂ ਕੱਢ ਕੇ ਲਿਆਊਂ, ਤੈਨੂੰ ਤਾਂ ਸਰਪੱਲੂਆਂ ਦੀ ਲੱਗੀ ਰਹਿੰਦੀ ਏ।" ਨਾਮੋ ਦੀ ਵੀ ਚੱਲ ਗਈ। "ਤੇਰਾ ਤਾਂ ਹੁਣੇ ਮੁਕਲਾਵੇ ਜਾਣ ਨੂੰ ਜੀਅ ਕਰਦਾ ਏ, ਕਿਧਰੇ ਦੀ ਕਿਧਰੇ ਈ ਗੱਲ ਲੈ ਜਾਂਦੀ ਏਂ," ਪੀਤੋ ਨੇ ਸ਼ਰਮਿੰਦੀ ਹੋ ਕੇ ਜਵਾਬ ਦਿੱਤਾ। "ਚੰਗਾ ਫਿਰ, ਉੱਠ ਚੱਲੀਏ, ਧੁੱਪ ਚੜ੍ਹਦੀ ਐ।" ਨਾਮੋ ਇਹ ਕਹਿ ਕੇ ਗੜਵਾ ਚੁੱਕ ਕੇ ਉੱਠ ਖੜ੍ਹੀ ਹੋਈ। ਪੀਤੋ ਵੀ ਉੱਠੀ ਤੇ ਦੋਵੇਂ ਘਰਾਂ ਵੱਲ ਤੁਰ ਪਈਆਂ। "ਕੁੜੇ, ਆਪਾਂ ਇਸ ਬੁੜ੍ਹੀ ਨੂੰ ਨਾਲ ਨਾ ਰਲਾ ਲਈਏ?" ਪੀਤੋ ਦੋ ਕੁ ਕਦਮ ਤੁਰ ਕੇ ਇੱਕ ਪਿੱਛੋਂ ਆਉਂਦੀ ਬੁੱਢੀ ਵੱਲ ਇਸ਼ਾਰਾ ਕਰਕੇ ਬੋਲੀ। "ਕੱਲੀਆਂ ਨੂੰ ਤਾਂ ਆਪਾਂ ਨੂੰ ਸੜਕ 'ਚੋਂ ਡਰ ਲੱਗੂ।" ਰਾਹ ਵਿੱਚ ਇੱਕ ਜਰਨੈਲੀ ਸੜਕ ਸੀ, ਜਿੱਥੋਂ ਪਿੰਡ ਦੇ ਇਆਣੇ ਬੜਾ ਡਰਦੇ ਸਨ, ਕਿਉਂਕਿ ਉੱਥੋਂ ਕਈ ਕਿਸਮ ਦੇ ਲੋਕ, ਜਾਂਗਲੀ ਤੇ ਰਾਸ਼ੇ ਲੰਘਦੇ ਸਨ। ਨਾਮੋ ਕੁਝ ਦਲੇਰ ਸੀ। "ਨੀ ਡਰ ਕਾਹਦਾ?" ਉਹ ਬੋਲੀ। "ਕੋਈ ਨਹੀਂ ਤੈਨੂੰ ਫੜਦਾ। ਆਪਣਾ ਕਿਸੇ ਨੇ ਅਚਾਰ ਪਾਉਣਾ ਏ?" "ਨੀ ਇਉਂ ਨਾ ਕਹਿ," ਪੀਤੋ ਨੇ ਸਿਆਣਾ ਜਿਹਾ ਮੂੰਹ ਬਣਾ ਕੇ ਕਿਹਾ। "ਭਾਬੀ ਕੇ ਪਿੰਡ ਦੇ ਲਾਗੇ ਇੱਕ ਪਿੰਡ ਐ, ਉੱਥੇ ਏਸੇ ਤਰ੍ਹਾਂ ਇੱਕ ਆਪਣੇ ਜਿੱਡੀ ਕੁੜੀ ਨੂੰ ਰਾਸ਼ੇ ਚੱਕ ਲੈ ਗਏ।" ਇਹ ਸੁਣ ਕੇ ਨਾਮੋ ਉਸ ਪਿੱਛੇ ਆਉਂਦੀ ਬੁੱਢੀ ਨੂੰ ਨਾਲ ਰਲਾਉਣਾ ਮੰਨ ਗਈ। ਦੋ ਕੁ ਮਿੰਟ ਬਾਅਦ ਉਹ ਬੁੱਢੀ ਨਾਲ ਆ ਰਲੀ। "ਅੰਮਾ, ਸਾਨੂੰ ਸੜਕ ਤੋਂ ਡਰ ਲੱਗਦਾ ਸੀ, ਅਸੀਂ ਕਿਹਾ ਅੰਮਾ ਨਾਲ ਚੱਲਾਂਗੇ," ਨਾਮੋ ਨੇ ਅੰਮਾ ਨੂੰ ਖੁਸ਼ ਕਰਨ ਲਈ ਕਿਹਾ। "ਨੀ ਥੋਨੂੰ ਕੌਣ ਚੱਕੀ ਜਾਂਦਾ ਸੀ ਹੂਰਾਂ ਜਾਂਦੀਆਂ ਨੂੰ ਸੜਕ 'ਚੋਂ?" ਬੁੱਢੀ ਸੜ ਕੇ ਬੋਲੀ। "ਓ ਆ ਕੁੜੇ ਅੰਮਾ," ਪੀਤੋ ਦੇ ਮੂੰਹੋਂ ਨਿਕਲਿਆ। "ਚਲੋ ਧੀਏ ਚਲੋ," ਉਸ ਨੇ ਝੱਟ ਨਰਮ ਹੋ ਕੇ ਆਖਿਆ।